ਅਸੀਂ ਮਾਈ ਭਾਗੋ ਦੀਆਂ ਵਾਰਸ ਹਾਂ, ਹਨਾ। ਜਦੋਂ ਉਹਨਾਂ ਨੇ ਇੰਨੇ ਯੁੱਧ ਦੇ ਵਿੱਚ ਵੱਡੀ ਤਲਵਾਰ ਚੱਕ ਕੇ ਇੰਨੇ ਜ਼ੁਲਮ ਦਾ ਬੰਦਿਆਂ ਦੇ ਨਾਲ ਲੜੀ, ਹਨਾ, ਆਪਣੀ ਦਲੇਰੀ ਦੇ ਨਾਲ ਲੜੀ, ਤਾਂ ਮੇਰੇ ਖਿਆਲ ਦੇ ਵਿੱਚ ਇਹ ਛੋਟੀ ਜਿਹੀ ਸਿਚੁਏਸ਼ਨ ਜ਼ਿਆਦਾ ਵੱਡੀ ਨਹੀਂ ਸੀਗੀ। ਹਮਲਾ ਕਰਨ ਜਿਹੜੀ ਸ਼ਮਸ਼ੀਰ ਸੀ ਨਾ, ਉਹ ਸਭ ਤੋਂ ਵੱਡਾ ਮੇਰੇ ਲਈ ਤਾਕਤ ਸੀਗੀ, ਕਿਉਂਕਿ ਜਦੋਂ ਮੈਂ ਸ਼ਮਸ਼ੀਰ ਲਹਿਰਾਈ ਆ, ਮੈਂ ਇੰਨਾ ਉੱਚੀ ਬੋਲੀ, ਮੇਰੀ ਰਗਾਂ ਵੀ ਬੈਠ ਗਈਆਂ। ਮੈਂ ਇਹੀ ਕਹਿ ਰਹੀ ਸੀਗੀ ਕਿ ਮੈਂ ਮਾਈ ਭਾਗੋ ਦੀ ਵਾਰਿਸ ਹਾਂ, ਤੁਹਾਡੇ ਡੱਕਰੇ ਕਰ ਦੂੰਗੀ।
ਜੀ।
ਸ਼ਾਇਦ ਉਹ ਆਹ ਗੱਲ ਨੂੰ ਸੁਣ ਕੇ ਉਹਨਾਂ ਨੂੰ ਲੱਗਿਆ ਹੋਊਗਾ ਕਿ ਕੁੜੀ ਬਹੁਤ ਹੌਸਲੇ ਵਾਲੀ ਆ। ਮੇਰੇ ਖਿਆਲ ਦੇ ਵਿੱਚ ਉਹਨਾਂ ਨੇ ਗਲਤ ਬੰਦਾ ਚੂਜ਼ ਕਰ ਲਿਆ ਜੀ। ਜੇ ਹੁਣ ਅੱਜ ਆਹ ਚੀਜ਼ ਵੀਡੀਓ ਅੱਗੇ ਆਈ ਆ ਤਾਂ ਫੇਮਸ ਹੋਣ ਲਈ ਨਹੀਂ, ਇਹ ਲੋਕਾਂ ਨੂੰ ਸਾਡੀਆਂ ਧੀਆਂ ਦੇ ਵਿੱਚ ਜਾਨ ਫੂਕਣ ਲਈ ਆ, ਉਹਨਾਂ 'ਚ ਦਲੇਰੀ ਲਈ ਆ। ਉਹ ਹਾਲਾਤ ਹੀ ਇਦਾਂ ਦਾ ਸੀਗਾ, ਮੈਨੂੰ ਕੁਝ ਸੁੱਝਿਆ ਹੀ ਹੈ ਨਹੀਂ। ਮੇਰੇ ਤਲਵਾਰ ਪਈ ਸੀ, ਸ਼ਮਸ਼ੀਰ ਸਾਡੀ ਗੱਡੀ 'ਚ ਪਈ ਹੁੰਦੀ ਹੈ ਜੀ ਹਮੇਸ਼ਾ।
ਤੁਸੀਂ ਹਮੇਸ਼ਾ ਅਕਸਰ ਰੱਖਦੇ ਹੋ?
ਸਾਡੀ ਗੱਡੀ 'ਚ ਪਈ ਹੋ ਰਹਿੰਦੀ ਹੈ ਜੀ ਹਮੇਸ਼ਾ, ਹਾਂਜੀ। ਕਿਉਂਕਿ ਮੇਰੇ ਲਈ ਤਾਂ ਗੁਰੂਆਂ ਨੇ, ਜੋ ਸਾਡੇ ਵੱਡੇ ਬਜ਼ੁਰਗਾਂ ਨੇ, ਸਾਡੇ ਗੁਰੂਆਂ ਪੀਰਾਂ ਨੇ ਗੱਲਾਂ ਕਹੀਆਂ ਤਲਵਾਰ ਦੀ, ਸ਼ਮਸ਼ੀਰ ਦੀ, ਮੇਰੇ ਲਈ ਤਾਂ ਉਹੀ ਅੰਗ ਰੱਖਿਆ ਬਣਿਆ ਜੀ। ਸਾਡੇ ਵੀ ਉਵੇਂ ਹੀ ਕੰਠ ਹੋਈ ਗੁਰਬਾਣੀ, ਤਾਂ ਮੇਰੇ ਖਿਆਲ ਦੇ ਵਿੱਚ ਗੁਰਬਾਣੀ ਦੇ ਨਾਲ ਜਿਹੜਾ ਬੰਦਾ ਜੁੜ ਜਾਂਦਾ ਹੈ ਨਾ ਜੀ, ਉਹਨੂੰ ਡਰ ਭੈ ਖਤਮ ਹੋ ਜਾਂਦਾ।
ਜੇ ਉਹ ਲੁਟੇਰੇ ਤੁਹਾਨੂੰ ਇੱਥੇ ਇਸ ਵੇਲੇ ਦੇਖ ਰਹੇ ਹੋਣ ਤੁਹਾਡੀ ਇੰਟਰਵਿਊ ਨੂੰ ਉਹ ਬੰਦੇ, ਤਾਂ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਵੀਰੇ, ਬਚ ਗਏ, ਨਹੀਂ ਤਾਂ ਗਾਟਾ ਲਾ ਦਿੰਦੀ ਜੇ ਅੱਗੇ ਨੂੰ ਆਉਂਦੇ।
ਮੁਸ਼ਕਿਲ ਦੇ ਸਮੇਂ ਦੇ ਵਿੱਚ ਇੱਕ ਬਹਾਦਰ ਧੀ ਪੰਜਾਬ ਦੀ ਉਹ ਸਾਹਮਣੇ ਆਈ ਜਿਸ ਨੂੰ ਦੇਖ ਕੇ ਹਰ ਕਿਸੇ ਨੇ ਇਸ ਧੀ ਨੂੰ ਸਲਾਮ ਕੀਤੀ। ਰਾਤ ਦੇ ਹਨੇਰੇ ਦੇ ਵਿੱਚ ਲੁਟੇਰਿਆਂ ਦੇ ਅੱਗੇ ਡਟ ਕੇ ਖੜ ਗਈ, ਕਿਰਪਾਨ ਦੇ ਨਾਲ ਪੁੱਠੇ ਪੈਰੀ ਭਜਾਉਣ ਵਾਲੀ ਉਹ ਬਹਾਦਰ NRI ਧੀ ਜਿਹੜੀ ਸਾਡੇ ਨਾਲ ਮੌਜੂਦ ਹੈ, ਹਰਜਿੰਦ ਕੌਰ ਮੰਗਟ। ਸਭ ਤੋਂ ਪਹਿਲਾਂ ਤੁਹਾਨੂੰ ਸਲੂਟ ਹੈ। ਇੰਨਾ ਮੁਸ਼ਕਲ ਸਮਾਂ, ਇੰਨਾ ਡਰ ਦਾ ਸਮਾਂ, ਪਰ ਤੁਸੀਂ ਡਰੇ ਨਹੀਂ, ਤੁਸੀਂ ਘਬਰਾਏ ਨਹੀਂ, ਕਿਰਪਾਨ ਲੈ ਕੇ ਤੁਸੀਂ ਸਾਹਮਣੇ ਖੜ ਗਏ, ਪੁੱਠੇ ਪੈਰੀ ਭਜਾ ਦਿੱਤਾ। ਇਹ ਹਿੰਮਤ ਕਿੱਥੋਂ ਆਈ?
ਹਿੰਮਤ ਜੀ ਦੇਖੋ, ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਹਿੰਮਤ ਬਖਸ਼ੀ ਹੋਈ ਆ ਨਾ ਜੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ 1.25 ਲੱਖ ਸੇ ਇੱਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਇਹ ਹਿੰਮਤ ਸਾਨੂੰ ਉੱਥੋਂ ਹੀ ਮਿਲੀ ਜਦੋਂ ਸਾਡੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਗਿਆ ਸੀ, ਉਹਨਾਂ ਨੂੰ ਕਿੱਥੋਂ ਹਿੰਮਤ ਆਈ ਸੀ, ਹਨਾ। ਸੋ ਉਹੀ ਹੈ ਜੀ, ਸਮਾਂ ਬਦਲਦਾ ਜਾਂਦਾ, ਪਰ ਜਿਹੜੀ ਉਹ ਸਾਡਾ ਇਤਿਹਾਸ ਹੈ ਨਾ, ਸਾਨੂੰ ਮਨਾਂ ਦੇ ਵਿੱਚ ਵਸਾਉਣਾ ਚਾਹੀਦਾ। ਇੱਥੋਂ ਹੀ ਤਾਕਤ ਮਿਲਦੀ ਹੈ ਸਾਡੇ ਗੁਰੂਆਂ ਪੀਰਾਂ ਤੋਂ, ਸਾਡੀ ਹਿਸਟਰੀ ਤੋਂ ਹੀ ਸਾਨੂੰ ਤਾਕਤ ਮਿਲਦੀ ਹੈ ਜੀ।
ਨਹੀਂ ਤਾਂ ਬੰਦਾ ਨਾ ਘਬਰਾ ਜਾਂਦਾ ਉਸ ਸਿਚੁਏਸ਼ਨ ਦੇ ਵਿੱਚ, ਇੱਧਰ ਉੱਧਰ ਫੋਨ ਲਾਉਂਦਾ, ਸਹਾਰਾ ਲੱਭਦਾ, ਪਰ ਤੁਹਾਨੂੰ ਲੱਗਦਾ ਸੀ ਕਿ ਜ਼ਿੰਦਗੀ ਹੁਣ ਖਤਰੇ ਦੇ ਵਿੱਚ ਪੈ ਗਈ ਆ, ਹੁਣ ਕਿੱਦਾਂ ਅਸੀਂ ਸਾਹਮਣਾ ਕਰਾਂਗੇ? ਬਾਰ-ਬਾਰ ਤੁਹਾਨੂੰ ਤੁਹਾਡੇ ਮਦਰ ਜਾਂ ਤੁਹਾਡੇ ਫੈਮਿਲੀ ਮੈਂਬਰ ਆਵਾਜ਼ ਮਾਰ ਰਹੇ ਸੀ ਕਿ ਜਿੰਦ ਨਾ ਜਾ ਬਾਹਰ, ਨਾ ਜਾ, ਮਾਰੀ ਜਾਏਂਗੀ, ਹਨਾ, ਇੱਦਾਂ ਉੱਦਾਂ, ਬਹੁਤ ਤੁਹਾਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਤੁਸੀਂ ਰੁਕੇ ਨਹੀਂ। ਇਹ ਕਿੱਦਾਂ ਮਤਲਬ ਸਾਹਮਣਾ ਕੀਤਾ ਤੁਸੀਂ?
ਦੇਖੋ ਜੀ, ਮੌਤ ਤਾਂ ਇੱਕ ਦਿਨ ਬੰਦੇ ਨੂੰ ਆਉਣੀ ਹੋਈ ਆ, ਹਨਾ। ਚਾਹੇ ਸੁੱਤਾ ਪਿਆ ਮਰ ਜੇ, ਚਾਹੇ ਜੰਗ ਦੇ ਮੈਦਾਨ 'ਚ ਮਰ ਜੇ, ਕਿਤੇ ਵੀ ਕੋਈ ਵੀ ਸਿਚੁਏਸ਼ਨ ਆ ਸਕਦੀ ਆ।
ਬੁਜ਼ਦਿਲੀ ਨਾਲ ਮਰਿਆ ਬੰਦਾ ਕੀ ਮਰਿਆ, ਹਨਾ?
ਹੂੰ
ਤੁਸੀਂ ਜੇ ਤੁਹਾਡੇ 'ਚ ਹਿੰਮਤ ਹੈਗੀ ਆ, ਤੁਹਾਡੇ 'ਚ ਉਹ ਤਾਕਤ ਹੈਗੀ ਆ, ਉਹ ਜਜ਼ਬਾ ਹੈਗਾ, ਤੁਸੀਂ ਫਿਰ ਉਹਨੂੰ ਬਰਕਰਾਰ ਰੱਖ ਕੇ ਅੱਗੇ ਵੱਧ ਜਾਓ ਬਸ।
ਹੂੰ
ਫਿਰ ਨਾ ਦੇਖੋ ਕਿ ਕੀ ਹੁੰਦਾ ਕੀ ਨਹੀਂ।
ਹੂੰ
ਬਸ ਉਹ ਹਾਲਾਤ ਹੀ ਇਦਾਂ ਦਾ ਸੀਗਾ, ਮੈਨੂੰ ਕੁਝ ਸੁੱਝਿਆ ਹੀ ਹੈ ਨਹੀਂ।
ਹੂੰ
ਮੇਰੇ ਤਲਵਾਰ ਪਈ ਸੀ, ਸ਼ਮਸ਼ੀਰ ਸਾਡੀ ਗੱਡੀ 'ਚ ਪਈ ਹੁੰਦੀ ਹੈ ਜੀ ਹਮੇਸ਼ਾ, ਸਾਡੀ ਗੱਡੀ 'ਚ ਪਈ ਹੋ ਰਹਿੰਦੀ ਹੈ ਜੀ ਹਮੇਸ਼ਾ।
ਤੁਸੀਂ ਹਮੇਸ਼ਾ ਅਕਸਰ ਰੱਖਦੇ ਹੋ?
ਹਾਂਜੀ ਹਾਂਜੀ, ਹਮੇਸ਼ਾ ਹੀ ਰਹਿੰਦੀ ਹੈ।
ਠੀਕ ਹੈ।
ਤੇ ਉਹ ਮੇਰੇ ਕੋਲ ਤਲਵਾਰ ਹੀ ਸੀ ਜੀ ਜਦੋਂ, ਕਿਉਂਕਿ ਮੇਰੇ ਲਈ ਤਾਂ ਗੁਰੂਆਂ ਨੇ, ਜੋ ਸਾਡੇ ਵੱਡੇ ਬਜ਼ੁਰਗਾਂ ਨੇ, ਸਾਡੇ ਗੁਰੂਆਂ ਪੀਰਾਂ ਨੇ ਗੱਲਾਂ ਕਹੀਆਂ ਤਲਵਾਰ ਦੀ, ਸ਼ਮਸ਼ੀਰ ਦੀ, ਮੇਰੇ ਲਈ ਤਾਂ ਉਹੀ ਅੰਗ ਰੱਖਿਆ ਬਣਿਆ ਜੀ।
ਇੱਕ ਮਿੰਟ ਲਈ ਡਰ ਤਾਂ ਆਇਆ ਹੋਏਗਾ, ਐਦਾਂ ਤਾਂ ਲੱਗਿਆ ਹੋਏਗਾ ਕਿ ਹੁਣ ਜਿੰਦ ਲੈ ਬਈ, ਜ਼ਿੰਦਗੀ ਖਤਰੇ ਦੇ ਵਿੱਚ ਪੈ ਗਈ ਆ, ਪਿੱਛੇ ਪਰਿਵਾਰ ਬੈਠਾ ਹੈ, ਪਤਾ ਨਹੀਂ ਇੱਥੋਂ ਬਚ ਕੇ ਨਿਕਲ ਵੀ ਪਾਵਾਂਗੇ ਕਿ ਨਹੀਂ। ਖਬਰਾਂ ਤਾਂ ਤੁਸੀਂ ਸੁਣੀਆਂ ਹੀ ਹੋਣਗੀਆਂ ਕੀ ਚੱਲ ਰਿਹਾ ਵਾ। ਫਿਰ ਉਸ ਵੇਲੇ ਗੁੱਸਾ ਆਇਆ ਸੀ ਮਨ ਦੇ ਵਿੱਚ ਜਾਂ ਉਹ ਡਰ ਦਾ ਹੀ ਦਲੇਰੀ ਦੇ ਨਾਲ ਤੁਸੀਂ ਸਾਹਮਣਾ ਕਰ ਲਿਆ?
ਪਤਾ ਨਾ ਕੀ ਹੈ ਜੀ, ਜਦੋਂ ਮੈਂ ਛੋਟੀ ਹੁੰਦੀ ਸੀ ਨਾ, ਮੇਰੇ ਦਾਦਾ ਜੀ ਮੈਨੂੰ ਦੱਸਦੇ ਹੁੰਦੇ ਸੀਗੇ, ਉਹਨਾਂ ਨੇ ਹਮੇਸ਼ਾ ਮੈਨੂੰ ਕਹਾਣੀਆਂ ਸੁਣਾਉਣੀਆਂ ਜੰਗ ਦੀਆਂ, ਯੁੱਧ ਦੀਆਂ, ਕਿਉਂਕਿ ਪਹਿਲਵਾਨ ਸੀਗੇ ਤੇ ਹੌਲਦਾਰ ਵੀ ਸੀਗੇ।
ਹੂੰ ਹੂੰ ਹੂੰ
ਮੇਰੇ ਪਾਪਾ ਵੀ ਇਕੱਲੇ ਇਕੱਲੇ ਸੀ ਤੇ ਉਹ ਵੀ ਪੂਰੇ ਜੁੱਸਾ ਉਹਨਾਂ ਦਾ ਵੱਡਾ, ਲੰਬੇ ਚੌੜੇ ਸਰਦਾਰ ਹਨਾ।
ਹੂੰ
ਤੇ ਉਹ ਕਹਾਣੀਆਂ ਸੁਣ ਕੇ ਅਸੀਂ ਵੱਡੇ ਹੋਏ ਹਾਂ। ਸਾਡੇ ਘਰ ਗੁਰਬਾਣੀ ਦਾ ਪ੍ਰਵਾਹ ਚੱਲਣਾ ਹਨਾ, ਗੁਰਬਾਣੀ ਚੱਲਣੀ ਤੇ ਸਾਡੇ ਵੀ ਉਵੇਂ ਹੀ ਕੰਠ ਹੋਈ ਗੁਰਬਾਣੀ।
ਹੂੰ
ਤਾਂ ਮੇਰੇ ਖਿਆਲ ਦੇ ਵਿੱਚ ਗੁਰਬਾਣੀ ਦੇ ਨਾਲ ਜਿਹੜਾ ਬੰਦਾ ਜੁੜ ਜਾਂਦਾ ਹੈ ਜੀ, ਉਹਨੂੰ ਡਰ ਭੈ ਖਤਮ ਹੋ ਜਾਂਦਾ।
ਹੂੰ ਹੂੰ ਜੀ, ਨਿਰਭਉ ਬਣ ਜਾਂਦੇ ਜੀ।
ਹਾਂਜੀ,
ਤੇ ਜਦੋਂ ਮੈਂ ਇਹੀ ਪੁੱਛ ਰਹੀ ਹਾਂ ਵੀ ਲੱਗਾ ਸੀ ਵੈਸੇ ਜ਼ਿੰਦਗੀ ਹੁਣ ਖਤਰੇ ਦੇ ਵਿੱਚ ਹੈ, ਹੁਣ ਆਪਾਂ ਕਿੱਦਾਂ ਬਚ ਕੇ ਨਿਕਲਾਂਗੇ? ਤਲਵਾਰ ਤਾਂ ਤੁਸੀਂ ਚੁੱਕੀ, ਪਹਿਲਾਂ ਮਾਈਂਡ ਦੇ ਨਾਲ ਉਹ ਇੱਕ ਚੀਜ਼ ਵੀ ਸੋਚੀ ਹੋਏਗੀ ਕਿ ਮੈਂ ਲੈ ਜਿੰਦ ਹੁਣ ਮੈਂ ਮੁਕਾਬਲਾ ਕਰਾਂ ਜਾਂ ਫਿਰ ਮੈਂ ਇੱਥੋਂ ਡਰ ਕੇ ਭੱਜਾਂ ਜਾਂ ਕਿਸੇ ਨੂੰ ਫੋਨ ਕਰਾਂ। ਉਹ ਉਸ ਸਿਚੁਏਸ਼ਨ ਦਾ ਰਿਐਕਸ਼ਨ ਕੀ ਸੀ?
ਅਸੀਂ ਮਾਈ ਭਾਗੋ ਦੀਆਂ ਵਾਰਸ ਹਾਂ ਹਨਾ। ਜਦੋਂ ਉਹਨਾਂ ਨੇ ਇੰਨੇ ਯੁੱਧ ਦੇ ਵਿੱਚ ਵੱਡੀ ਤਲਵਾਰ ਚੱਕ ਕੇ ਇੰਨੇ ਜ਼ੁਲਮ ਦਾ ਬੰਦਿਆਂ ਦੇ ਨਾਲ ਲੜੀ ਹਨਾ, ਆਪਣੀ ਦਲੇਰੀ ਦੇ ਨਾਲ ਲੜੀ, ਤਾਂ ਮੇਰੇ ਖਿਆਲ ਦੇ ਵਿੱਚ ਛੋਟੀ ਜਿਹੀ ਸਿਚੁਏਸ਼ਨ ਜ਼ਿਆਦਾ ਵੱਡੀ ਨਹੀਂ ਸੀਗੀ ਕਿ ਵੱਧ ਤੋਂ ਵੱਧ ਕੀ ਹੋ ਜਾਂਦਾ ਸਾਡੇ ਉੱਤੇ ਹਮਲਾ ਕਰਨ।
ਹੂੰ
ਜਿਹੜੀ ਸ਼ਮਸ਼ੀਰ ਸੀ ਨਾ, ਉਹ ਸਭ ਤੋਂ ਵੱਡਾ ਮੇਰੇ ਲਈ ਤਾਕਤ ਸੀਗੀ, ਕਿਉਂਕਿ ਜਦੋਂ ਮੈਂ ਸ਼ਮਸ਼ੀਰ ਲਹਿਰਾਈ ਆ, ਮੈਂ ਇੰਨਾ ਉੱਚੀ ਬੋਲੀ, ਮੇਰੀ ਰਗਾ ਵੀ ਬੈਠ ਗਈ।
ਹੂੰ ਹੂੰ ਹੂੰ
ਮੈਂ ਇਹੀ ਕਹਿ ਰਹੀ ਸੀਗੀ ਕਿ ਮੈਂ ਮਾਈ ਭਾਗੋ ਦੀ ਵਾਰਿਸ ਹਾਂ, ਤੁਹਾਡੇ ਡੱਕਰੇ ਕਰ ਦੂੰਗੀ।
ਹੂੰ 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 ਜੀ।
ਸ਼ਾਇਦ ਉਹ ਆਹ ਗੱਲ ਨੂੰ ਸੁਣ ਕੇ ਉਹਨਾਂ ਨੂੰ ਲੱਗਿਆ ਹੋਊਗਾ ਕਿ ਕੁੜੀ ਬਹੁਤ ਹੌਸਲੇ ਵਾਲੀ ਆ।
ਹੂੰ।
ਮੇਰੇ ਖਿਆਲ ਦੇ ਵਿੱਚ ਉਹਨਾਂ ਨੇ ਗਲਤ ਬੰਦਾ ਚੂਜ਼ ਕਰ ਲਿਆ ਜੀ।
ਅੱਛਾ, ਜਦੋਂ ਇਹ ਸ਼ੁਰੂ ਹੁੰਦਾ ਘਟਨਾਕ੍ਰਮ, ਇਹ ਕਿਹੜੀ ਰੋਡ ਤੇ ਹੁੰਦਾ, ਕਿੰਨੇ ਬੰਦੇ ਤੁਸੀਂ ਆਪਣੇ ਅੱਖਾਂ ਸਾਹਮਣੇ ਦੇਖਦੇ ਆ, ਸ਼ੁਰੂਆਤ ਕਿੱਥੋਂ ਹੁੰਦੀ?
ਹਾਂਜੀ,
ਜਿੱਦਾਂ ਤੁਹਾਡੇ ਸ਼ੀਸ਼ੇ ਤੇ, ਕਾਰ ਦੇ ਸ਼ੀਸ਼ੇ ਤੇ ਆਂਡੇ ਸਿੱਟੇ ਜਾਂਦੇ ਆ ਹਨਾ, ਤੁਹਾਨੂੰ ਦਿਸੇ ਨਾ ਕੁਝ ਵੀ, ਇਹ ਕਿੱਦਾਂ ਸ਼ੁਰੂਆਤ ਹੁੰਦੀ, ਕੌਣ ਸੀ ਉਹ ਬੰਦੇ,
ਬੰਦੇ ਦਾ ਜੀ ਪਤਾ, ਜੇ ਬੰਦੇ ਪਤਾ ਹੁੰਦੇ ਫਿਰ ਤਾਂ ਮੈਂ ਆਪ ਹੀ ਨਹੀਂ ਸੀ ਛੱਡਣੇ ਜੀ। ਬੰਦਿਆਂ ਦਾ ਨਹੀਂ ਪਤਾ ਲੱਗਿਆ ਜੀ ਕੌਣ ਸੀਗੇ।
ਕੀ ਕੀਤਾ ਉਹਨਾਂ ਨੇ ਪਹਿਲਾਂ?
ਉਹਨਾਂ ਨੇ ਗੱਡੀ ਪਿੱਛੇ ਆਪਣਾ ਮੋਟਰਸਾਈਕਲ ਲਾਇਆ ਹੋਇਆ ਸੀ ਜੀ। ਸਾਨੂੰ ਸ਼ੱਕ ਹੋ ਗਿਆ, ਲੋਕੀ ਕਹਿੰਦੇ ਵੀ ਇੱਕਦਮ ਹੀ ਸਕ੍ਰਿਪਟਡ ਆ ਜਾਂ ਇਹ ਕਿਵੇਂ ਬਣ ਗਈ ਵੀਡੀਓ, ਕਿਉਂਕਿ ਜਦੋਂ ਬੰਦਾ ਖਤਰਾ ਭਾਂਪ ਲੈਂਦਾ ਉਦੋਂ ਸਭ ਕੁਝ ਹੋ ਜਾਂਦਾ।
ਬਿਲਕੁਲ।
ਸਕ੍ਰਿਪਟ ਬਣਾ ਕੇ ਖਤਮ। ਮੈਂ ਇੱਥੇ ਕੀ ਕਰਨਾ ਜੇ ਮੈਂ ਆਪਣੀ ਫੇਮਸ ਹੋਣ ਲਈ ਆਣਾ, ਮੈਂ ਇੱਥੇ ਫੇਮਸ ਹੋ ਕੇ ਕੀ ਕਰਨਾ ਭੈਣੇ?
ਹੂੰ
ਮੈਂ ਮਤਲਬ ਕਿ ਜੇ ਹੁਣ ਅੱਜ ਆਹ ਚੀਜ਼ ਵੀਡੀਓ ਅੱਗੇ ਆਈ ਆ ਤਾਂ ਫੇਮਸ ਹੋਣ ਲਈ ਨਹੀਂ, ਇਹ ਲੋਕਾਂ ਨੂੰ ਸਾਡੀਆਂ ਧੀਆਂ ਦੇ ਵਿੱਚ ਜਾਨ ਫੂਕਣ ਲਈ ਆ, ਉਹਨਾਂ 'ਚ ਦਲੇਰੀ ਲਈ ਆ ਕਿ ਤੁਸੀਂ ਆਓ ਅੱਗੇ, ਜੇ ਤੁਸੀਂ ਦਲੇਰ ਆ ਨਾ ਤਾਂ ਤੁਹਾਡਾ ਕੋਈ ਬਾਲ ਬਾਂਕਾ ਨਹੀਂ ਕਰ ਸਕਦਾ।
ਹੂੰ ਹੂੰ
ਠੀਕ ਹੈ, ਤੁਹਾਡੇ ਅੰਦਰ 1% ਲਈ ਮਾੜਾ ਮੋਟਾ ਡਰ ਹੁੰਦਾ, ਪਰ ਉਸ ਵੇਲੇ ਨਾ ਮੈਨੂੰ ਆਪਣੀ ਜ਼ਿੰਮੇਵਾਰੀ ਜ਼ਿਆਦਾ ਲੱਗੀ, ਕਿਉਂਕਿ ਮੇਰੇ ਨਾਲ ਮੇਰੀਆਂ ਮਾਤਾਵਾਂ ਸੀਗੀਆਂ।
ਹੂੰ ਬਿਲਕੁਲ।
ਕਿਉਂਕਿ ਮੈਨੂੰ ਲੱਗਿਆ ਵੀ ਨਹੀਂ, ਹੁਣ ਮੇਰੇ ਸਿਰ ਜ਼ਿੰਮੇਵਾਰੀ, ਸ਼ਾਇਦ ਜਦੋਂ ਜ਼ਿੰਮੇਵਾਰੀ ਦਾ ਬੋਝ ਪੈਂਦਾ ਨਾ, ਬੰਦਾ ਕੁਛ ਨਹੀਂ ਦੇਖਦਾ, ਉਦੋਂ ਡਰ, ਭੌ ਸਭ ਕੁਝ ਖਤਮ ਹੋ ਜਾਂਦਾ।
ਤੁਸੀਂ ਆਸਟ੍ਰੇਲੀਆ ਤੋਂ ਆਏ ਹਨਾ, ਇਹ ਪਹਿਲੀ ਵਾਰ ਅਜਿਹਾ ਮਾਹੌਲ ਹੋਣਾ ਕਿ ਤੁਹਾਨੂੰ ਐਦਾਂ ਦੀ ਖਬਰਾਂ ਤੁਸੀਂ ਸੁਣੀਆਂ ਹੋਣਗੀਆਂ, ਪਰ ਖੁਦ ਤੁਹਾਡੇ ਨਾਲ ਵਾਪਰੀ, ਉਦੋਂ ਤੁਹਾਡੀ ਜਿੰਦ ਤੇ ਜੋ ਹੋਇਆ ਉਹ ਚੀਜ਼ ਅਸੀਂ ਬਿਆਨ ਨਹੀਂ ਕਰ ਸਕਦੇ। ਪਰ ਲੱਗਦਾ ਕਿ ਰਾਤ ਦੇ ਹਨੇਰੇ ਦੇ ਵਿੱਚ ਇਦਾਂ ਤਾਂ ਫਿਰ ਕੋਈ ਸੇਫ ਨਹੀਂ ਆ। ਤੁਹਾਨੂੰ ਲੱਗਦਾ ਮਹਿਲਾਵਾਂ ਨੂੰ ਤਿਆਰ ਰਹਿਣਾ ਚਾਹੀਦਾ ਡਰ ਦਾ ਮੁਕਾਬਲਾ ਕਰਨ ਲਈ?
25 ਸਾਲ ਜੀ ਮੈਂ ਇੱਥੇ ਹੀ ਰਹੀ ਹਾਂ, ਪੰਜਾਬ ਦੇ ਵਿੱਚ ਹੀ, ਤਾਂ ਮੈਨੂੰ ਚੱਪੇ ਚੱਪੇ ਦਾ ਪਤਾ, ਮੈਨੂੰ ਮਾਹੌਲ ਦਾ ਵੀ ਪਤਾ।
ਹੂੰ
ਮੈਂ ਆਸਟ੍ਰੇਲੀਆ ਘੱਟ ਰਹਿੰਦੀ ਹਾਂ, ਮੈਂ ਇੰਡੀਆ ਜ਼ਿਆਦਾ ਰਹਿੰਦੀ ਹਾਂ, ਪੰਜਾਬ 'ਚ ਮੈਂ ਜ਼ਿਆਦਾ ਰਹਿੰਦੀ ਹਾਂ।
ਠੀਕ ਹੈ।
6 ਮਹੀਨਿਆਂ ਦੇ ਵਿੱਚ, ਸਾਲ ਦੇ ਵਿੱਚ ਮੈਂ 6 ਮਹੀਨਿਆਂ ਬਾਅਦ ਇੱਥੇ ਆਉਂਦੀ ਹਾਂ। ਮੇਰਾ ਹਰ 6 ਮਹੀਨੇ ਬਾਅਦ ਗੇੜਾ ਹੁੰਦਾ ਪੰਜਾਬ ਦੇ ਵਿੱਚ, ਕਿਉਂਕਿ ਮੈਨੂੰ ਬਹੁਤ ਪਿਆਰ ਆ ਪੰਜਾਬ ਦੇ ਨਾਲ। ਮੇਰਾ ਕਣ ਕਣ ਪੰਜਾਬ ਦੇ ਨਾਲ ਜੁੜਿਆ ਹੋਇਆ।
ਹੂੰ
ਬੈਠੀ ਮੈਂ ਜ਼ਰੂਰ ਹਾਂ ਉੱਥੇ, ਪਰ ਮੇਰਾ ਹਰ ਇੱਕ, ਜੇ ਤੁਸੀਂ ਮੇਰੀ Facebook ਫੋਲ ਕੇ ਦੇਖੋ, ਤੁਹਾਨੂੰ ਪੰਜਾਬ, ਪੰਜਾਬੀਅਤ ਨਜ਼ਰ ਆਉਣੀ ਆ।
ਹੂੰ
ਸੋ ਮੈਂ ਜਦੋਂ ਦਿੱਲੀ ਤੇ ਦੱਖਣ ਗਾਇਆ ਹੋਇਆ ਜੀ, ਐਡੀ ਕੋਈ ਗੱਲ ਨਹੀਂ, ਕਿਉਂਕਿ ਉੱਥੇ ਵੀ ਖਤਰੇ ਦਾ ਅਹਿਸਾਸ ਹੁੰਦਾ ਸੀ, ਕੋਈ ਪਿੱਛੇ ਲੱਗ ਜਾਣਾ, ਕਿਸੇ ਨੇ ਕੁਛ ਹੋ ਜਾਣਾ, ਹਨਾ।
ਹੂੰ
ਉਦੋਂ ਬਸ ਵਾਹਿਗੁਰੂ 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 ਉੱਚੀ ਉੱਚੀ ਪਾਠ ਕਰਨ ਲੱਗ ਜਾਣਾ। ਪਰ ਉਦੋਂ ਇਹ ਨਹੀਂ ਸੀ ਪਤਾ ਹੈਗਾ ਕਿ ਮੁਕਾਬਲਾ ਕਿਵੇਂ ਕਰ ਸਕਦੇ ਹੋ ਤੁਸੀਂ।
ਹੂੰ
ਇਹ ਦਲੇਰੀ ਆਈ ਹੈ ਜੀ ਸਿਮਰਨ ਦੇ ਨਾਲ।
ਹੂੰ
ਸ਼ਾਇਦ ਜੇ ਗੁਰਬਾਣੀ ਨਾ ਸਾਡੇ ਘਰ ਚੱਲਦੀ ਜਾਂ ਸਿਮਰਨ ਨਾ ਹੁੰਦਾ, ਸ਼ਾਇਦ ਮੈਂ ਇੰਨੀ ਦਲੇਰ ਨਾ ਹੁੰਦੀ, ਕਿਉਂਕਿ ਆਮ ਕੁੜੀ ਇਹ ਦਲੇਰੀ ਨਹੀਂ ਕਰ ਸਕਦੀ।
ਹੂੰ ਹੂੰ
ਮੈਂ ਦੇਖਿਆ ਜੀ ਇੱਥੇ ਕੁੜੀਆਂ ਜਿਹੜੀਆਂ ਹੈਗੀਆਂ ਨੇ ਆਪਣੇ ਪੰਜਾਬ ਦੀਆਂ, ਬਹੁਤ ਡਰੀਆਂ ਸਹਿਮੀਆਂ ਸਹਿਮੀਆਂ।
ਹੂੰ ਹੂੰ ਹੂੰ
ਉਹਨਾਂ ਦਾ ਕਸੂਰ ਨਹੀਂ, ਉਹਨਾਂ ਦਾ ਮਾਹੌਲ ਹੀ ਏਦਾਂ ਦਾ। ਇਹ ਕੁੜੀ ਆਹ ਨਾ ਕਰੀ, ਇਹ ਕੁੜੀ ਉੱਥੇ ਨਾ ਜਾਏ, ਉੱਥੇ ਮਰ ਜਾਏਗੀ, ਐਂ ਹੋ ਜਿਵੇਂ ਕਿ ਮੇਰੀ, ਚਲੋ ਇੱਕ ਕੁੜੀ ਦੇ ਲਈ ਨਾ ਮਾਂ-ਬਾਪ ਦਾ ਜਿਹੜਾ ਫਿਕਰ ਹੁੰਦਾ ਭੈਣ ਭਰਾਵਾਂ ਲਈ, ਉਹ ਜ਼ਰੂਰੀ ਆ ਕੁੜੀ ਦੇ ਲਈ ਫਿਕਰ ਕਰਨਾ, ਪਰ ਕੁੜੀ ਨੂੰ ਇੰਨੀ ਕੁ ਤਾਂ ਛੁੱਟ ਦੇ ਦੋ ਨਾ ਬਈ ਉਹ ਮਾੜਾ ਮੋਟਾ ਤਾਂ ਬਾਹਰ ਨਿਕਲ ਸਕੇ ਤੇ ਦੁਨੀਆ ਦੇਖ ਸਕੇ, ਹਨਾ।
ਹੂੰ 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 ਮਹਿਲਾਵਾਂ ਤਾਂ ਨਹੀਂ ਤਾਂ ਇਦਾਂ ਦੀ ਸਿਚੁਏਸ਼ਨ ਦੇ ਵਿੱਚ ਆਪਾਂ ਡਰ ਜਾਂਦੇ ਆ, ਆਪਾਂ ਸਹਾਰਾ ਲੱਭਦੇ ਆ ਹਨਾ। ਖਾਸ ਤੌਰ ਤੇ ਜਦੋਂ ਔਰਤ ਦੀ ਗੱਲ ਹੁੰਦੀ, ਕਈ ਔਰਤਾਂ ਡਰ ਕੇ ਸਹਿਮ ਕੇ ਸਹਾਰਾ ਲੱਭਣ ਦੀ ਕੋਸ਼ਿਸ਼ ਕਰਦੀਆਂ, ਪਰ ਤੁਹਾਡੇ ਆਸ-ਪਾਸ ਕੋਈ ਵੀ ਇਦਾਂ ਦਾ ਬੰਦਾ ਨਹੀਂ ਸੀ ਜਿਹੜਾ ਮਦਦ ਕਰ ਸਕਦਾ ਹੋਵੇ? ਤੁਸੀਂ ਆਸ-ਪਾਸ ਦੇਖਿਆ ਸੀ ਇੱਕ ਨਜ਼ਰ, ਉਹ ਲੁਟੇਰੇ ਭੱਜੇ ਕਿੱਦਾਂ ਉੱਥੋਂ?
ਜਦੋਂ ਮੈਂ ਤਲਵਾਰ ਲਹਿਰਾਈ ਆ ਨਾ ਜੀ, ਇੱਕ ਬ੍ਰਦਰ ਆ ਰਿਹਾ ਸੀਗਾ ਉੱਧਰੋਂ, ਵਿਟਨੈਸ ਮੇਰਾ ਬ੍ਰਦਰ, ਉਹਦਾ ਮੈਂ ਨੰਬਰ ਵੀ ਲਿਆ ਹੋਇਆ।
ਅੱਛਾ। ਹੂੰ
ਉਹਨੇ ਨਾ ਮੋਟਰਸਾਈਕਲ ਦੀ ਲਾਈਟ ਜਦੋਂ ਜ਼ਿਆਦਾ ਮਾਰੀ ਤਾਂ ਲਾਈਟ ਵੱਜਣ ਦੇ ਨਾਲ ਉਹ ਘਬਰਾ ਗਏ। ਉਹਨੂੰ ਲੱਗਿਆ ਵੀ ਇੱਕ ਤਾਂ ਤਲਵਾਰ ਲਈ ਆਉਂਦੇ ਆ ਕੋਈ, ਦੂਜੇ ਪਾਸਿਓਂ ਬੰਦਾ ਆ ਰਿਹਾ ਤੇ ਪਿੱਛੋਂ ਸਾਡੀ ਇੱਕ ਕਾਰ ਵੀ ਆ ਰਹੀ ਸੀਗੀ, ਤਾਂ ਉਹ ਚਾਨਣ ਬਹੁਤ ਹੋ ਗਿਆ ਉੱਥੇ।
ਹੂੰ ਹੂੰ
ਫੇਰ ਨਹੀਂ ਮੈਨੂੰ ਪਤਾ ਲੱਗਿਆ ਕਿੱਧਰੋਂ ਕਿੱਧਰੋਂ ਲੰਘ ਗਏ ਉਹ। ਹਾਂਜੀ ਹਾਂਜੀ, ਉਹ ਭਾਈ ਨੇ ਵੀ ਦੇਖਿਆ, ਉਹ ਉਹਦੇ ਕਹਿਣ ਦੇ ਹਿਸਾਬ ਦੇ ਨਾਲ ਉਹਨੇ, ਕਿਉਂਕਿ ਉੱਧਰੋਂ ਦੂਜੇ ਪਾਸੇ ਆਪੋਜ਼ਿਟ ਸਾਈਡ ਤੋਂ ਆ ਰਿਹਾ ਸੀਗਾ, ਉਹਨੇ ਦੱਸਿਆ, ਕਹਿੰਦਾ ਇੱਕ ਬੰਦਾ ਉੱਥੇ ਹੋਰ ਖੜਾ ਸੀਗਾ, ਵੀ ਤਿੰਨ ਬੰਦੇ ਸੀਗੇ।
ਅੱਛਾ। ਹੂੰ ਅੱਛਾ। ਅੱਛਾ।
ਹਾਂਜੀ, ਵੀ ਤਿੰਨ ਸੀਗੇ।
ਇਹ ਲੁੱਟਣਾ ਚਾਹੁੰਦੇ ਸੀ? ਇਹ ਕੋਈ ਕਾਰ ਨੂੰ ਲੁੱਟਣਾ ਚਾਹੁੰਦੇ ਸੀ? ਤੁਹਾਡੇ ਕੋਲੋਂ ਪੈਸਾ ਇਦਾਂ ਦਾ ਸੀ ਜਿਹੜਾ ਲੁੱਟਣਾ ਚਾਹੁੰਦੇ ਸੀ? ਕਿਉਂਕਿ ਕਈ ਵਾਰ ਭੇਤੀ ਲੰਕਾ ਢਾਂਦੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਬਾਹਰੋਂ ਆਈਆਂ ਵਾ, ਪੈਸਾ ਹੋਣਾ ਇਹਨਾਂ ਦੇ ਕੋਲ, ਇਹਨਾਂ ਦਾ ਕੁਛ ਨਾ ਕੁਛ ਆਪਾਂ ਲੁੱਟ ਕੇ ਲੈ ਜਾਈਏ, ਇਦਾਂ ਹੁੰਦਾ ਅਮੂਮਨ। ਤੇ ਤੁਸੀਂ ਕੋਸ਼ਿਸ਼ ਕੀਤੀ ਸੀ ਫਿਰ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਲੁਟੇਰਿਆਂ ਨੂੰ ਲੱਭਿਆ ਜਾਏ ਜਾਂ ਇਹਨਾਂ ਦੀ ਸ਼ੰਕਾ ਕੀ ਆ, ਉਹ ਕਿਤੇ ਨਾ ਕਿਤੇ ਇਦਾਂ ਕੋਸ਼ਿਸ਼ ਕੀਤੀ ਕੋਈ ਆਪਣੇ ਵੱਲੋਂ?
ਮੈਨੂੰ ਇਹ ਰੈਂਡਮ ਘਟਨਾ ਹੀ ਲੱਗਦੀ ਆ, ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਪਤਾ ਹੋਊਗਾ ਕਿ ਮੈਂ NRI ਹਾਂ ਜਾਂ ਕੁਝ। ਮੇਰੇ ਖਿਆਲ ਦੇ ਵਿੱਚ ਉਹ ਸਿਚੁਏਸ਼ਨ ਹੀ ਇਦਾਂ ਦੀ ਸੀ, ਜੇ ਕੋਈ ਵੀ ਆਉਂਦਾ ਜਾਂ ਕੋਈ ਕੁੜੀ ਲੰਘਦੀ, ਖਾਸ ਕਰਕੇ ਮੇਰੇ ਖਿਆਲ ਦੇ ਵਿੱਚ ਉਹ ਜਨਾਨੀਆਂ ਨੂੰ ਟਾਰਗੇਟ ਕਰਦੇ ਹੋਣਗੇ, ਕਿਉਂਕਿ ਬੰਦਿਆਂ ਤੋਂ ਥੋੜਾ ਬੰਦਾ ਘਾਬਰ ਜਾਂਦਾ।
ਹੂੰ
ਪਰ ਮੇਰੇ ਖਿਆਲ 'ਚ ਸਿਚੁਏਸ਼ਨ ਕਿਸੇ ਨੂੰ ਵੀ ਪੈ ਸਕਦੀ, ਚਾਹੇ ਬੰਦਾ ਚਾਹੇ ਔਰਤ ਹੈ।
ਬਿਲਕੁਲ।
ਹਾਂਜੀ, ਮੈਨੂੰ ਲੱਗਦਾ ਨਹੀਂ ਹੈ ਕਿ ਮੇਰਾ ਕੋਈ ਭੇਤੀ ਸੀਗਾ। ਜੇ ਖਾਸ ਕਰਕੇ ਭੇਤੀ ਤਾਂ ਕੋਈ ਨਹੀਂ ਕਰਦਾ ਜੀ, ਸਭ ਨੂੰ ਪਤਾ ਹੀ ਵੀ ਪਿੰਡ ਦੀ ਕੁੜੀ ਆ, ਧੀ ਧਿਆਣੀ ਆ, ਮੈਨੂੰ ਨਹੀਂ ਲੱਗਦਾ ਕੋਈ ਮੇਰਾ ਭੇਤੀ ਕੁਛ ਕਰੂਗਾ।
ਅੱਛਾ, ਇਹ ਤਿੰਨ ਬੰਦੇ ਆਉਂਦੇ ਆ, ਤੁਹਾਡੀ ਕਾਰ ਦੇ ਸ਼ੀਸ਼ੇ ਤੇ ਪਹਿਲਾਂ ਆਂਡੇ ਸੁੱਟਦੇ ਆ, ਉਸ ਤੋਂ ਬਾਅਦ ਕੀ ਕਰਦੇ ਨੇ?
ਉਸ ਤੋਂ ਬਾਅਦ ਮੋਟਰਸਾਈਕਲ ਨੂੰ ਸਿੱਧਾ ਕਰਕੇ ਮੇਰੇ ਵੱਲ ਨੂੰ, ਸਾਡੇ ਵੱਲ ਨੂੰ ਦੇਖਦੇ ਆ, ਕਿਉਂਕਿ ਉਹਨਾਂ ਮੈਂ ਹੀ ਕਾਰ ਚਲਾ ਰਹੀ ਸੀ।
ਤੁਸੀਂ ਕਾਰ ਚਲਾ ਰਹੇ ਸੀ?
ਉਹਨਾਂ ਨੂੰ ਸੀਗਾ ਵੀ ਬਾਹਰ ਨਿਕਲਣਗੀਆਂ ਜਾਂ ਕੁਛ ਕਰਨਗੀਆਂ, ਵੀ ਆਂਡੇ ਉਂਡੇ ਸਾਫ਼ ਕਰਨ। ਇੰਨੇ ਨੂੰ ਅਸੀਂ, ਮੇਰੇ ਲੁਟੇਰੇ ਹੀ ਲੱਗ ਰਹੇ ਸੀ, ਮੈਨੂੰ ਲੁੱਟ ਦੀ ਉਹ ਘਟਨਾ ਲੱਗਦੀ ਸੀ ਵੀ ਉਹਨਾਂ ਨੇ ਸਾਡੇ ਤੋਂ ਕੁਛ ਖੋਹ ਖੂਹ ਕੇ ਭੱਜਣਾ ਸੀਗਾ, ਕਿਉਂਕਿ ਜੇ ਹਥਿਆਰ ਹੁੰਦਾ ਹਥਿਆਰ ਨਾਲ ਹਮਲਾ ਕਰਦੇ।
ਬਿਲਕੁਲ।
ਉਹਨਾਂ ਕੋਲ ਹਥਿਆਰ ਨਹੀਂ ਹੋਣਗੇ।
ਨਹੀਂ ਤਾਂ ਅੱਜ ਕੱਲ ਤਾਂ ਬੰਦਾ ਕਹਿੰਦਾ ਜੇ ਤੁਸੀਂ ਸਾਹਮਣਾ ਵੀ ਕਰਦੇ ਆ, ਅਗਲਾ ਗੋਲੀ ਤਾਣ ਦਿੰਦਾ ਕਿ ਇੱਥੇ ਤੁਹਾਨੂੰ ਉਡਾ ਦੇਵਾਂਗੇ ਨਾ, ਡਰਾਉਣ ਦੀ ਪੂਰੀ ਕੋਸ਼ਿਸ਼ ਕਰਦਾ। ਪਰ ਇਹੀ ਵੀਡੀਓ ਦੇ ਵਿੱਚ ਸਾਨੂੰ ਦਿਸਿਆ ਕਿ ਉਹ ਭੱਜ ਕਿੱਦਾਂ ਗਏ, ਮਤਲਬ ਇੰਨਾ ਇੱਕ ਮਹਿਲਾ ਤੋਂ ਸੱਚਮੁੱਚ ਡਰ ਗਏ ਕਿ ਉਹਨਾਂ ਨੂੰ ਆਪਣੇ ਭੱਜਣ ਦੀ ਪੈ ਗਈ, ਜਾਂ ਕੋਈ ਆ ਰਿਹਾ ਸੀ, ਜਿੱਦਾਂ ਤੁਸੀਂ ਕਿਹਾ ਕਿ ਇੱਕ ਵਿਅਕਤੀ ਪਿੱਛੋਂ ਵੀ ਆ ਰਿਹਾ ਸੀ, ਉਹਦੇ ਕਰਕੇ ਭੱਜ ਗਏ। ਕੀ ਮਸਲਾ ਸੀ?
ਹਾਂਜੀ, ਕਿਉਂਕਿ ਮੇਰੇ ਖਿਆਲ ਦੇ ਵਿੱਚ ਨਾ ਉਹਨਾਂ ਨੂੰ ਇਹ ਘਟਨਾ ਕਦੇ ਉਹਨਾਂ ਨੇ ਦਿਮਾਗ 'ਚ ਸੋਚੀ ਨਹੀਂ ਹੋਣੀ ਕਿ ਇੱਕ ਜਨਾਨੀ ਆਊਗੀ ਤਲਵਾਰ ਫੜ ਕੇ ਹਨਾ, ਵੀ ਡਰੂਗੀ ਨਹੀਂ।
ਡਰੂਗੀ ਨਹੀਂ। ਹੂੰ
ਉਹੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਪੰਗਾ ਹੀ ਉਹਨੇ ਗਲਤ ਬੰਦਿਆਂ ਨਾਲ ਲੈ ਲਿਆ, ਸ਼ਾਇਦ ਕੋਈ ਆਮ ਹੁੰਦੀ ਉਹ ਵਿਚਾਰੀ ਡਰ ਡੁਰ ਜਾਂਦੀ ਹੈ ਨਾ, ਕਿਉਂਕਿ ਮੇਰਾ ਕੇਸ ਹੀ ਵੱਖਰਾ ਹੀ, ਮੇਰੀ ਪਹਿਲਵਾਨ।
ਹੂੰ ਹੂੰ ਜੇ ਅੱਛਾ, ਜੇ ਉਹ ਲੁਟੇਰੇ ਤੁਹਾਨੂੰ ਇੱਥੇ ਇਸ ਵੇਲੇ ਦੇਖ ਰਹੇ ਹੋਣ ਤੁਹਾਡੀ ਇੰਟਰਵਿਊ ਨੂੰ ਉਹ ਬੰਦੇ, ਤਾਂ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਵੀਰੇ, ਬਚ ਗਏ, ਨਹੀਂ ਤਾਂ ਗਾਟਾ ਲਾ ਦਿੰਦੀ ਜੇ ਅੱਗੇ ਨੂੰ ਆਉਂਦੇ।
ਹੂੰ
ਬਚ ਗਏ ਤੁਸੀਂ, ਧੰਨਵਾਦ ਤੁਹਾਡਾ। ਤੁਸੀਂ ਆਪਣੀ ਜ਼ਿੰਦਗੀ ਜਿਓ ਤੇ ਅੱਗੇ ਹੀ ਅਜਿਹੇ ਕਾਰਨਾਮੇ ਨਾ ਕਰੋ। ਮੇਰੇ ਵਰਗੀ ਜਿਸ ਦਿਨ ਟੱਕਰ ਗਈ ਵੀਰੇ, ਆਪਣੀ ਜਾਨ ਤੋਂ ਜਾਉਂਗੇ।
ਹੂੰ ਮਾਪੇ ਤਾਂ ਕਹਿੰਦੇ ਹੋਣੇ ਆ ਕਿ ਪੁੱਤ ਤੂੰ ਨਾ ਹੁਣ ਮੂਹਰੇ ਆ ਜਾ, ਹਨਾ।
ਹਾਂਜੀ,
ਉਹ ਇਸ ਵੇਲੇ ਕੀ ਸਿਚੁਏਸ਼ਨ ਆ ਜਿਨ੍ਹਾਂ ਨੇ ਇੰਨਾ ਅਸੀਂ ਕਾਰ ਦੇ ਵਿੱਚ ਦੇਖਿਆ ਕਿਸ ਤਰੀਕੇ ਦੇ ਨਾਲ ਵੀਡੀਓ 'ਚ ਉਹ ਪੁਕਾਰ ਰਹੇ ਆ ਬਾਰ-ਬਾਰ, ਇਸ ਵੇਲੇ ਕੀ ਸਿਚੁਏਸ਼ਨ ਆ ਮਾਪਿਆਂ ਦੀ
ਪਤਾ ਕੀ ਆ, ਉਹ ਪੇਂਡੂ ਸੁਭਾਅ ਦੇ ਆ ਨਾ ਵਿਚਾਰੇ, ਉਹਨਾਂ ਨੂੰ ਉਹ ਮੇਰੀ ਮੰਮੀ ਦਾ ਪੈਨਿਕ ਅਟੈਕ, ਮੇਰੀ ਮੰਮੀ ਹੈਗੀ ਜੀ 80 ਕੁ ਸਾਲਾਂ ਦੀ, ਮੇਰੇ ਸਹੁਰਾ ਸਾਹਿਬ ਵੀ 80 ਸਾਲਾਂ ਦੇ ਬਜ਼ੁਰਗ ਨੇ।
ਜਿਹੜੇ ਬਾਰ-ਬਾਰ ਆਵਾਜ਼ ਮਾਰ ਰਹੇ ਸੀ?
ਨਹੀਂ, ਜਿਹੜੇ ਬਾਰ-ਬਾਰ ਆਵਾਜ਼ ਮਾਰ ਰਹੇ ਸੀ ਮੇਰੀ ਚਾਚੀ ਸੀ। ਮੰਮੀ ਨੂੰ ਤਾਂ ਪੈਨਿਕ ਅਟੈਕ ਆਉਣ ਕਰਕੇ ਉਹ ਗੁੰਮ ਜਿਹੇ ਹੋ ਗਏ ਮੇਰੇ ਸੱਸ ਮੰਮੀ ਤਾਂ ਜੀ। ਹਾਂਜੀ, ਉਹ ਤਾਂ ਹੁਣ ਵੀ ਮੈਨੂੰ ਕਿਧਰੇ ਹੁਣ ਐਂ ਕਹਿੰਦੇ ਕਿਧਰੇ ਨਾ ਜਾ, ਪਰ ਨਾ ਜਾ ਕੇ ਕੋਈ ਹੱਲ ਨਹੀਂ ਨਾ ਹੈਗਾ।
ਹੂੰ
ਜੇ ਅਸੀਂ ਆਵਾਜ਼ ਚੱਕੂਗੇ, ਮੇਰੇ ਖਿਆਲ ਦੇ ਵਿੱਚ ਥਾਂ ਥਾਂ ਜਾ ਕੇ ਤੁਹਾਨੂੰ ਨਾ ਪ੍ਰਚਾਰ ਕਰਨ ਦੀ ਲੋੜ ਹੈ, ਲੋਕਾਂ ਨੂੰ ਅਵੇਅਰ ਕਰਨ ਦੀ ਲੋੜ ਹੈ। ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਜੇ ਮੈਂ ਪੰਜਾਬ ਦੇ ਵਿੱਚ ਰਹਿੰਦੀ ਹਾਂ, ਜਿੰਨਾ ਚਿਰ ਵੀ ਰਹਿੰਦੀ ਹਾਂ, ਮੇਰਾ ਬਸ ਇਹੀ ਉਹ ਹੋਏਗਾ, ਕੀ ਕਹਿੰਦੇ ਹੁੰਦੇ ਆ ਉਹਨੂੰ, ਕਦਮ ਹੋਏਗਾ ਕਿ ਮੈਂ ਕੁੜੀਆਂ ਨੂੰ ਅਵੇਅਰ ਕਰ ਸਕਾਂ।
ਹੂੰ
ਤੇ ਹੋ ਸਕਦਾ ਜੇ ਪੰਜਾਬ ਸਰਕਾਰ ਸੁਣ ਰਹੀ ਆ ਤਾਂ ਕੁੜੀਆਂ ਨੂੰ ਨਾ ਇੱਕ ਅਲੱਗ ਤੌਰ ਤੋਂ ਕਲਾਸ ਦਿਓ ਸ਼ਸਤਰ ਦੀ ਵਿੱਦਿਆ ਦੀ, ਜਾਂ ਉਹਨਾਂ ਨੂੰ ਗੱਤਕਾ ਹੀ ਸਿਖਾ ਦਿਓ, ਹਨਾ।
ਹੂੰ ਹੂੰ ਇੱਕ ਮੇਰੇ ਮਨ 'ਚ ਵੀ ਆਇਆ ਕਿ ਤੁਸੀਂ ਕੋਈ ਸੈਲਫ ਡਿਫੈਂਸ ਦੀ ਟ੍ਰੇਨਿੰਗ ਲਈ ਆ ਜਿਹੜਾ ਤੁਹਾਨੂੰ ਡਰ ਨਹੀਂ ਲੱਗਾ, ਹਨਾ, ਤੁਸੀਂ ਖੜ ਗਏ। ਲੱਗਦਾ ਕਿ ਕੁੜੀਆਂ ਦੇ ਲਈ ਆਪਣੀ ਸੁਰੱਖਿਆ ਦੇ ਲਈ, ਭਾਵੇਂ ਬੰਦਾ ਭਾਵੇਂ ਕੁੜੀ ਆ, ਤਾਂ ਬਹੁਤ ਕਦਮ ਚੁੱਕਣੇ ਪੈਣੇ ਆ, ਕਿਉਂਕਿ ਅੱਜ ਦਾ ਜੋ ਸਮਾਂ ਚੱਲ ਰਿਹਾ। ਆਸਟ੍ਰੇਲੀਆ 'ਚ ਇਦਾਂ ਦੇ ਹਾਲਾਤ ਦੇਖਦੇ ਸੀ?
ਆਸਟ੍ਰੇਲੀਆ 'ਚ ਹਾਲਾਤ ਅਲੱਗ ਤਰ੍ਹਾਂ ਦੇ ਆ ਭੈਣ, ਮੈਂ ਤੁਹਾਨੂੰ ਦੱਸਦੀ ਹਾਂ। ਇੱਕ ਵਾਰੀ ਨਾ ਮੇਰੇ ਮੁੰਡੇ ਨੇ ਛੇੜਤਾ ਸੀ, ਉਹਦੀ ਮੈਂ ਸ਼ਰਟ ਸ਼ੂਟ ਪਾੜ ਕੇ ਥੱਪੜ ਥੁੱਪੜ ਮਾਰ ਕੇ ਉਹਦੀ ਬਹੁਤ ਬੇਇੱਜ਼ਤੀ ਕਰਤੀ ਸੀ। ਫਿਰ ਮੈਂ ਉਦੋਂ ਜੌਬ ਵੀ ਕੀਤੀ ਆ, ਗਈ ਵੀ ਆ, ਮੇਰੇ ਨਾਲ ਪੰਗੇ ਵੈਸੇ ਹੁੰਦੇ ਹੀ ਰਹੇ ਆ, ਇਹ ਵੀ ਐਡੀ ਕੋਈ ਗੱਲ ਨਹੀਂ ਹੈ ਵੀ ਹੁਣ ਥੋੜ੍ਹਾ ਜਿਹਾ ਵੱਡਾ ਹੋ ਗਿਆ ਕਿਉਂਕਿ ਮੀਡੀਆ ਨੇ ਚੱਕ ਲਿਆ, ਉਹ ਚੀਜ਼ ਆ ਗਈ ਆ। ਉਦੋਂ ਫੋਨਾਂ ਫੋਨਾਂ ਵਾਲਾ ਇੰਨਾ ਨਹੀਂ ਸੀਗਾ ਕੰਮ ਵੀ ਮੈਂ ਉੱਥੇ ਵੀਡੀਓ ਬਣਾਉਂਦੀ ਆ ਨਾ। ਇਹ ਮੁੰਡੇ ਨੇ ਛੇੜਿਆ ਸੀ ਜੀ ਮੈਨੂੰ ਤੇ ਤਿੰਨ ਚਾਰ ਮੁੰਡੇ ਗੱਡੀ ਘੇਰ ਕੇ ਆ ਗਏ ਸੀ ਜੀ ਮੈਨੂੰ। ਉਦੋਂ ਮੈਂ ਐਕਟਿਵਾ ਦੇ ਉੱਤੇ ਜਾਂਦੀ, ਫਿਰ ਮੈਂ ਉਦੋਂ ਵੀ ਮੈਂ ਬਹੁਤ ਹਿੰਮਤ ਕੀਤੀ ਸੀ, ਮੁੰਡੇ ਥੱਪੜ ਮਾਰੇ, ਮੈਂ ਸ਼ਰਟ ਪਾੜਤੀ, ਬਾਕੀ ਸਾਰੇ ਭੱਜ ਗਏ ਫਿਰ।
ਅੱਛਾ।
ਹਾਂਜੀ ਹਾਂ, ਕਿਉਂਕਿ ਹਿੰਮਤ ਕਰਨੀ ਪੈਣੀ ਤੁਹਾਨੂੰ, ਤੁਸੀਂ ਥੋੜ੍ਹੀ ਨਾ ਉੱਥੇ ਖੜ੍ਹ ਕੇ ਦੇਖੋਗੇ ਪੁਲਿਸ ਆਊਗੀ, ਪ੍ਰਸ਼ਾਸਨ ਆਊਗਾ ਮੈਨੂੰ ਬਚਾਉਣ।
ਹੂੰ
ਉਹਨਾਂ ਨੇ ਤਾਂ ਆਪਣਾ ਕੰਮ ਕਰੀ ਜਾਣਾ, ਜਿੱਥੇ ਜੋ ਹੈਗਾ ਉਹਨਾਂ ਕਰ ਰਹੇ ਨੇ।
ਹੂੰ
ਇਹ ਤੁਹਾਡੀ ਇੰਡੀਵਿਜੂਅਲ ਜਿਹੜੀ ਹੈਗੀ ਆ ਜ਼ਿੰਮੇਵਾਰੀ ਆ ਤੁਹਾਡੀ, ਸੈਲਫ ਡਿਫੈਂਸ।
ਲੱਗਦਾ ਰਾਤ ਦੇ ਲਈ ਸੁਰੱਖਿਆ ਜਿਹੜੀ ਆ ਹੋਰ ਮਜ਼ਬੂਤ ਹੋਣ ਦੀ ਬੇਹੱਦ ਲੋੜ ਹੈ।
ਬਿਲਕੁਲ ਲੋੜ ਹੈ ਜੀ, ਸਰਕਾਰ ਨੂੰ ਵੀ ਚਾਹੀਦਾ, ਪ੍ਰਸ਼ਾਸਨ ਨੂੰ ਵੀ ਚਾਹੀਦੀ ਹੈ, ਜਿਹੜੀਆਂ ਜਿਵੇਂ ਆਪਣੀਆਂ ਗੱਡੀਆਂ ਹੁੰਦੀਆਂ ਨਾ ਪੁਲਿਸ ਦੀਆਂ, ਉਹਨਾਂ ਨੂੰ ਥੋੜ੍ਹਾ ਬਹੁਤਾ ਨਾ ਟੂਰ ਲਗਾਉਂਦੇ ਰਹਿਣਾ ਚਾਹੀਦਾ ਉੱਧਰਲੀ ਸਾਈਡ ਨਾ, ਜਿਹੜੀਆਂ ਸੁੰਨਸਾਨ ਥਾਵਾਂ ਹੈਗੀਆਂ ਨੇ ਉਸ ਹਿਸਾਬ ਨਾਲ ਕੁਛ ਇਸ ਤਰੀਕੇ ਨਾਲ PR PCR ਕੁਛ ਇੱਦਾਂ ਕੁਛ ਕਾਰਾਂ ਦਾ ਪੁਲਿਸ ਵੱਲੋਂ ਕੁਛ ਇੰਤਜ਼ਾਮ ਜ਼ਰੂਰ ਹੋਣਾ ਚਾਹੀਦਾ।
ਹੂੰ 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 ਹੂੰ
ਪਰ ਉਹ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਜੀ ਤੁਹਾਡਾ ਆਪਦਾ ਹੌਸਲਾ।
ਹੂੰ
ਮੇਰੇ ਖਿਆਲ ਦੇ ਵਿੱਚ ਕੁੜੀਆਂ ਨੂੰ ਬਸ ਹੌਸਲਾ ਕਰਨਾ ਚਾਹੀਦਾ ਜੀ। ਤੇ ਦੂਜੀ ਗੱਲ ਇਹ ਆ ਕਿ ਇਹੀ ਮੈਂ ਜਿਹੜਾ ਕਹਿੰਦੀ ਆ ਨਾ, ਸ਼ਸਤਰ ਕੇ ਅਧੀਨ ਹੈ ਰਾਜ, ਤੁਹਾਨੂੰ ਸ਼ਸਤਰ ਦੀ ਵਿੱਦਿਆ ਜ਼ਰੂਰ ਹੋਣੀ ਚਾਹੀਦੀ ਹੈ, ਚਾਹੇ ਛੋਟਾ ਜਿਹਾ ਚਾਕੂ ਰੱਖ ਲਓ, ਕਿਉਂਕਿ ਤੁਹਾਨੂੰ ਸਰਕਾਰ ਨੇ ਵੀ ਕੁਛ ਨਹੀਂ ਕਹਿਣਾ ਜੇ ਤੁਸੀਂ ਆਪਣੇ ਡਿਫੈਂਸ ਦੇ ਵਿੱਚ ਕਿਸੇ ਦੇ ਮਾੜਾ ਮੋਟਾ ਕੁਛ ਲਾ ਵੀ ਦਿੱਤਾ ਹਨਾ, ਕਿਉਂਕਿ ਆਪਣੀ ਜਾਨ ਬਚਾਉਣ ਲਈ ਤੁਸੀਂ ਕੁਛ ਵੀ ਕਰੋਗੇ।
ਹੂੰ ਹੂੰ
ਸਿਚੁਏਸ਼ਨ ਤਾਂ ਦੋ ਹੀ ਹੁੰਦੀਆਂ, ਜਾਂ ਕਰ ਲਓ ਜਾਂ ਮਰ ਜਾਓ।
ਤੁਹਾਡੀ ਵੀਡੀਓ ਨੇ ਲੱਗਦਾ ਕਿ ਬਹੁਤ ਅਸਰ ਪਾ ਦਿੱਤਾ, ਜਿਸ ਤਰੀਕੇ ਦੇ ਨਾਲ ਇਹ ਵੀਡੀਓ ਵਾਇਰਲ ਹੋਈ ਆ, ਮੈਨੂੰ ਲੱਗਦਾ ਤੁਹਾਡੇ ਫੋਨ ਰੁਕਣ ਦਾ ਨਾਮ ਨਹੀਂ ਲੈ ਰਹੇ, ਤੁਹਾਨੂੰ ਹੱਲਾਸ਼ੇਰੀ ਵੀ ਦੇ ਰਹੇ ਆ। ਇੰਟਰਨੈਟ ਹੈ, ਮਾੜਾ ਵੀ ਕਹਿੰਦੇ ਲੋਕ, ਚੰਗਾ ਵੀ ਕਹਿੰਦੇ ਆ, ਪਰ ਲੱਗਦਾ ਇਹ ਵੀਡੀਓ ਤੁਹਾਡੀ ਕੰਮ ਬਹੁਤ ਕਰ ਗਈ ਆ।
ਹਾਂਜੀ
ਉਹ ਕੁੜੀਆਂ ਦੇ ਵਿੱਚ ਮੈਨੂੰ ਲੱਗਦਾ ਖਾਸ ਤੌਰ ਤੇ ਇਹ ਬੜਕ ਪਾ ਗਈ ਆ ਕਿ ਬਈ ਨਹੀਂ, ਡਰਨਾ ਨਹੀਂ, ਇਹ ਭੈਣ ਵਾਂਗੂ ਆਪਾਂ ਮੁਕਾਬਲਾ ਕਰਨਾ ਵਾ।
ਬਿਲਕੁਲ ਜੀ, ਸਾਡੇ ਨਾਲ ਕੁੜੀਆਂ ਰਹਿੰਦੀਆਂ ਨੇ ਵਿਚਾਰੀਆਂ, ਉਹ ਆ ਕੇ ਮੈਨੂੰ ਮਿਲ ਕੇ ਗਏ, ਕਹਿੰਦੇ ਭਾਬੀ ਜੀ ਤੁਹਾਡੀ ਵੀਡੀਓ ਵੀ ਸਾਨੂੰ ਬਹੁਤ ਹੌਸਲਾ ਦਿੱਤਾ, ਵੀ ਅਸੀਂ ਵੀ ਹੁਣ ਟ੍ਰੇਨਿੰਗ ਵਗੈਰਾ ਲਈਏ, ਅਸੀਂ ਵੀ ਹੌਸਲਾ ਕਰੀਏ ਅੱਗੇ ਜਾ ਕੇ।
ਹੂੰ ਅੱਛਾ।
ਹਾਂਜੀ, ਕੁੜੀਆਂ ਪੜ੍ਹਦੀਆਂ ਸਕੂਲ ਤੋਂ 3 ਕੁ ਵਜੇ ਆਉਣਗੀਆਂ ਜੀ, ਉਹ ਮੇਰੇ ਕੋਲ ਆ ਕੇ ਵੀ ਚਲੇ ਗਏ, ਤੁਹਾਡੀ ਵੀਡੀਓ ਦੇਖੀ ਹੈ ਵੀ ਸਾਨੂੰ ਬਹੁਤ ਹੌਸਲਾ ਹੋਇਆ ਵੀ ਕੁੜੀਆਂ ਨੂੰ ਵਾਕਈ ਆਪਣੀ ਜਾਨ ਬਚਾਉਣ ਲਈ ਨਾ ਇਸ ਤਰੀਕੇ ਨਾਲ ਮਾਈ ਭਾਗੋ ਦੀ ਤਰ੍ਹਾਂ ਹੀ ਤਸੀਰ ਲੈ ਕੇ ਆਉਣਾ ਪੈਣਾ, ਅਦਰਵਾਈਜ਼ ਨਹੀਂ ਹੈਗਾ ਜੀ ਇੱਥੇ ਕੰਮ।
ਹੂੰ ਹੂੰ ਜਦ ਹੂੰ ਜਦੋਂ ਬਚ ਕੇ ਆ ਗਏ ਘਰ ਤਾਂ ਮੈਨੂੰ ਲੱਗਦਾ ਉਸ ਘਟਨਾ ਚੋਂ ਨਿਕਲ ਪਾਏ ਨਹੀਂ ਤੁਸੀਂ ਜਾਂ ਘਰ ਦੇ, ਕਿ ਹਾਲੇ ਵੀ ਲੱਗਦਾ ਕਿ ਉਹ ਘਟਨਾ ਕਿਹੋ ਜਿਹੀ ਹੋ ਗਈ ਆਪਣੇ ਨਾਲ?
ਹਾਂਜੀ, ਸ਼ੌਕ ਤਾਂ ਦੇਖੋ ਲੱਗਦਾ ਹੀ ਆ ਨਾ, ਕਿਉਂਕਿ ਇੱਕ ਸਿਚੁਏਸ਼ਨ ਤੁਸੀਂ ਸਮੂਥ ਜਾ ਰਹੇ ਹੋ ਤੇ ਤੁਹਾਨੂੰ ਉਹਦੇ ਵਿੱਚ ਇੱਕ ਵਾਰੀ ਤੁਹਾਡੀ ਰੋਕ ਲੱਗ ਜਾਵੇ ਜਾਂ ਇਹੋ ਜਿਹਾ ਕੁਛ ਹੋ ਜਾਵੇ ਜਿਹੜਾ ਤੁਸੀਂ ਐਕਸਪੈਕਟ ਨਹੀਂ ਸੀ ਕੀਤਾ ਹਨਾ, ਉਹ ਚੀਜ਼ ਨੇ ਹਾਂਜੀ ਹਿਲਾਇਆ ਜ਼ਰੂਰ ਆ।
ਬਿਲਕੁਲ।
ਮੈਂ ਵੈਸੇ ਸੌ ਨਹੀਂ ਪਾਈ ਸਾਰੀ ਰਾਤ, ਕਿਉਂਕਿ ਮੰਮੀ ਨੂੰ ਮੈਂ ਲੁੱਕ ਆਫਟਰ, ਮੈਨੂੰ ਆਪਣਾ ਘੱਟ ਫਿਕਰ ਸੀਗਾ, ਮੈਨੂੰ ਮੇਰੇ ਬਜ਼ੁਰਗਾਂ ਦਾ ਜ਼ਿਆਦਾ ਫਿਕਰ ਸੀਗਾ, ਕਿਉਂਕਿ ਮੇਰੇ ਨਾਲ ਸਿਚੁਏਸ਼ਨ ਹੋਈ, ਮੈਂ ਕੱਢਤੀ, ਲੰਘ ਗਿਆ, ਉਹ ਪਰਮਾਤਮਾ ਨੇ ਸੁੱਖ ਰੱਖੀ ਆ, ਕਹਿੰਦੇ ਨੇ ਵੀ ਲੱਤਾ ਦਿੱਤਾ ਅੱਗੇ ਆ ਗਿਆ।
ਹੂੰ ਹੂੰ
ਸੋ ਉਸ ਪਰਮਾਤਮਾ ਨੇ ਹਿੰਮਤ ਬਖਸ਼ੀ ਆ ਤੇ ਅੱਜ ਜਿਉਂਦੇ ਜਾਂਦੇ ਬੈਠੇ ਆ।
ਹੂੰ ਅਗਲੀ ਵਾਰ ਐਦਾਂ ਦੀ ਕੋਈ ਸਥਿਤੀ ਆਂਦੀ ਆ ਤਾਂ ਕਹਿਣਾ ਚਾਹੋਗੇ ਕਿ ਵੀ ਗਲਤ ਪੰਗਾ ਨਾ ਲੈ ਬੈਠੇ ਹੋ, ਹੁਣ ਕੁੜੀਆਂ ਸਾਰੀਆਂ ਜਿੰਦ ਕੌਰ ਵਾਂਗੂ ਦਿਖਣਗੀਆਂ?
ਹਾਂਜੀ, ਬਿਲਕੁਲ ਇਹੀ ਕਹੂੰਗੀ ਜੀ ਕਿ ਭਰਾਵੋ ਨਾ ਕਰੋ ਇਹੋ ਜਿਹੇ ਕੰਮ, ਆਪਣੇ ਰੋਜ਼ੀ ਰੋਟੀ ਤੋਰ ਲਓ, ਆਪਣਾ ਕੋਈ ਕੰਮ ਚਲਾ ਲਓ ਹੈ ਨਾ, ਕੁਛ ਛੋਟਾ ਮੋਟਾ ਕੰਮ ਕਰ ਲਓ। ਵਾਰਦਾਤਾਂ 'ਚ ਕੋਈ ਨਹੀਂ ਰੱਖਿਆ, ਲੁੱਟ ਵੀ ਕਿੰਨਾ ਕੁ ਤੁਸੀਂ ਲੁੱਟ ਖੋਹ ਕਰਕੇ ਕੀ ਕੱਲ੍ਹ ਮੁੜ ਕੇ ਜੇਲ੍ਹਾਂ ਦੀਆਂ ਚੱਕੀਆਂ ਪੀਸੋਗੇ, ਕੋਈ ਫਾਇਦਾ ਹੈ ਨਹੀਂ ਆ, ਕਿਉਂਕਿ ਕੁੜੀਆਂ ਨੇ ਹੁਣ ਤਲਵਾਰ ਚਲਾਉਣੀ ਸਿੱਖ ਲੈਣੀ ਆ।
ਹੂੰ ਵਾਹ ਬਈ ਵਾਹ, ਇਹ ਹੈ ਪੰਜਾਬ ਦੀ ਉਹ ਬਹਾਦਰ ਧੀ ਆਸਟ੍ਰੇਲੀਆ ਦੇ ਵਿੱਚ ਰਹਿੰਦੀ ਹੈ, ਪਰ ਜਦੋਂ ਪੰਜਾਬ ਆਉਂਦੀ ਹੈ ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਡਰ ਦੇ ਅੱਗੇ ਝੁਕੀ ਨਹੀਂ, ਰੁਕੀ ਨਹੀਂ, ਘਬਰਾਈ ਨਹੀਂ, ਸਮਾਂ ਕੇ ਹਿੰਮਤ ਦੇ ਨਾਲ ਇਸ ਧੀ ਨੇ ਮੁਕਾਬਲਾ ਕੀਤਾ। ਇਸ ਕਰਕੇ ਅੱਜ ਇਸ NRI ਕੁੜੀ ਦੀਆਂ ਹਰ ਪਾਸੇ ਤਾਰੀਫਾਂ ਹੋ ਰਹੀਆਂ ਵਾ। ਸਾਰੀਆਂ ਕੁੜੀਆਂ ਨੂੰ ਇਸ ਤਰੀਕੇ ਦੀ ਬਣਨ ਦੀ ਲੋੜ ਆ ਵੀ ਸਰਦਾਰਾਂ ਦੀ ਧੀ ਹੈ ਤੇ ਅੱਜ ਸਾਬਤ ਕਰ ਦਿੱਤਾ ਜੋ ਸਿੱਖੀ ਦੇ ਵਿੱਚ ਸਾਨੂੰ ਸਿਖਾਇਆ ਗਿਆ ਹੈ, ਜੋ ਉਸ ਗੁਰੂ ਨੇ ਸਾਨੂੰ ਦਾਤ ਬਖਸ਼ੀ ਹੈ, ਉਹ ਕਿਸ ਤਰੀਕੇ ਦੇ ਨਾਲ ਚਲਾਉਣੀ ਹੈ ਤੇ ਕਿਸ ਤਰੀਕੇ ਦੇ ਨਾਲ ਉਹ ਕੰਮ ਆਈ ਹੈ। ਸੋ ਕੀ ਕਹਿਣਾ ਚਾਹੋਗੇ ਇਸ ਧੀ ਬਾਰੇ, ਜ਼ਰੂਰ ਦੱਸਿਓ। ਮੈਂ ਗੁਰਦੀਪ ਕੌਰ, ਕੈਮਰਾਮੈਨ ਸਾਥੀ ਸੁਖਵਿੰਦਰ ਸਿੰਘ ਜੀ ਦੇ ਨਾਲ ਡੇਲੀ ਪੋਸਟ ਪੰਜਾਬੀ ਲਈ।